ਇਹ ਬਿਦ ਸੁਣਕੇ जाट ਰੋ ਉੱਠ ਭਗਤੀ ਲਾਗਾ ਮਿਲੇ ਪ੍ਰਤਖ ਗੁਸਾਈਆਂ ਧੰਨਾ ਵਡਭਾਗਾ ਭਗਤ ਧੰਨਾ ਜੀ ਦਾ ਜਨਮ ਸਨ 1415 ਈਸਵੀ ਦੇ ਵਿੱਚ ਰਾਜਸਥਾਨ ਦੇ ਜ਼ਿਲ੍ਹਾ ਟੋਂਕ ਪਿੰਡ ਧੂਆਂਕਲਾਂ ਵਿੱਚ ਹੋਇਆ ਆਪ ਜੀ ਦੇ ਪਰਿਵਾਰ ਨੇ ਬਚਪਨ ਵਿੱਚ ਹੀ ਆਪ ਨੂੰ ਮੱਝਾਚਾਰਨ ਦੇ ਕੰਮ ਵਿੱਚ ਲਾ ਦਿੱਤਾ ਹਰ ਪਾਸੇ ਠਾਕੁਰ ਦੁਆਰਾ ਵਿੱਚ ਪ੍ਰਮਾਤਮਾ ਦੀ ਭਗਤੀ ਹੁੰਦੇ ਵੇਖ ਆਪ ਜੀ ਦੇ ਮਨ ਦੇ ਵਿੱਚ ਵੀ ਆਇਆ ਕਿ ਮੈਂ ਵੀ ਠਾਕੁਰ ਦੀ ਭਗਤੀ ਕਰਨੀ ਹੈ ਭਾਵ ਸੇਵਾ ਕਰਨੀ ਹੈ ਤਾਂ ਆਪਨੇ ਪਿੰਡ ਦੇ ਪੰਡਤ ਤਰਲੋਚਨ ਦੇ ਕੋਲ ਜਾ ਕੇ ਸੇਵਾ ਕਰਨ ਦੀ ਇੱਛਾ ਪ੍ਰਗਟਾਈ ਤਾਂ ਪੰਡਤ ਨੇ ਆਪ ਨੂੰ ਇੱਕ ਪੱਥਰ ਦੇ ਦਿੱਤਾ ਤੇ ਕਿਹਾ ਕਿ ਇਹੀ ਠਾਕਰ ਹੈ ਇਸ ਦੀ ਹੀ ਪੂਜਾ ਕਰ ਸੇਵਾ ਕਰ ਭਗਤ ਜੀ ਨੇ ਘਰ ਦੇ ਵਿੱਚ ਉਸ ਪੱਥਰ ਨੂੰ ਲਿਆਂਦਾ ਆਪ ਇਸ਼ਨਾਨ ਕੀਤਾ ਉਸ ਪੱਥਰ ਨੂੰ ਇਸ਼ਨਾਨ ਕਰਾਇਆ ਤੇ ਸਾਹਮਣੇ ਰੱਖ ਕੇ ਉਸ ਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ ਪੂਜਾ ਕਰਨ ਤੋਂ ਬਾਅਦ ਆਪ ਜੀ ਨੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਤੇ ਪੱਥਰ ਦੇ ਸਾਹਮਣੇ ਰੱਖ ਦਿੱਤਾ ਤੇ ਕਿਹਾ ਕਿ ਅਗਰ ਤੁਸੀਂ ਪਰਮਾਤਮਾ ਹੋ ਤਾ ਇਸ ਲੰਗਰ ਨੂੰ ਛਕੋ ਭਾਵ ਭੋਗ ਲਾਓ ਅਖੀਰ ਨੂੰ ਭਗਵਾਨ ਨੂੰ ਵੀ ਪ੍ਰਗਟ ਹੋਣਾ ਪਿਆ ਤੇ ਉਸ ਲੰਗਰ ਨੂੰ ਭੋਗ ਲਾਉਣਾ ਪਿਆ ਲੱਸੀ ਨੂੰ ਵੀ ਛਕਣਾ ਪਿਆ ਤਾਂ ਜਿਹੜਾ ਸ਼ੀਤ ਪ੍ਰਸਾਦ ਪਿੱਛੇ ਰਹਿ ਗਿਆ ਸੀ ਉਹ ਭਗਤ ਧੰਨਾ ਜੀ ਨੇ ਆਪ ਛਕਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਆਪ ਜੀ ਦੇ ਤਿੰਨ ਸਲੋਕ ਦਰਜ ਨੇ ਹਰ ਰੋਜ਼ ਸ੍ਰੀ ਰਹਿਰਾ ਸਾਹਿਬ ਜੀ ਦੀ ਬਾਣੀ ਤੋਂ ਬਾਅਦ ਆਪ ਜੀ ਦਾ ਸਲੋਕ ਪੜਿਆ ਜਾਂਦਾ ਹੈ ਗੋਪਾਲ ਤੇਰਾ ਹਰਤਾ ਅੱਜ ਭਗਤ ਧੰਨਾ ਜੀ ਦਾ ਜਨਮ ਦਿਹਾੜਾ ਹੈ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ ਇਹ ਬਿਦ ਸੁਣ ਕੇ ਜਾਟ ਰੋ ਉੱਠ ਭਗਤੀ ਲਾਗਾ ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਪਾਗਾ ਭਗਤ ਧੰਨਾ ਜੀ ਦਾ ਜਨਮ ਸਨ 1415 ਈਸਵੀ ਦੇ ਵਿੱਚ ਰਾਜਸਥਾਨ ਦੇ ਜ਼ਿਲ੍ਹਾ ਟੋਂਕ ਪਿੰਡ ਧੂਆਂਕਲਾਂ ਵਿੱਚ ਹੋਇਆ ਆਪ ਜੀ ਦੇ ਪਰਿਵਾਰ ਨੇ ਬਚਪਨ ਵਿੱਚ ਹੀ ਆਪ ਨੂੰ ਮੱਝਾ ਚਾਰਨ ਦੇ ਕੰਮ ਵਿੱਚ ਲਾ ਦਿੱਤਾ ਹਰ ਪਾਸੇ ਠਾਕਰ ਦੁਆਰਾ ਵਿੱਚ ਪਰਮਾਤਮਾ ਦੀ ਭਗਤੀ ਹੁੰਦੇ ਵੇਖ ਆਪ ਜੀ ਦੇ ਮਨ ਦੇ ਵਿੱਚ ਵੀ ਆਇਆ ਕਿ ਮੈਂ ਵੀ ਠਾਕੁਰ ਦੀ ਭਗਤੀ ਕਰਨੀ ਹੈ ਭਾਵ ਸੇਵਾ ਕਰਨੀ ਹੈ ਤਾਂ ਆਪ ਨੇ ਪਿੰਡ ਦੇ ਪੰਡਤ ਤਰਲੋਚਨ ਦੇ ਕੋਲ ਜਾ ਕੇ ਸੇਵਾ ਕਰਨ ਦੀ ਇੱਛਾ ਪ੍ਰਗਟਾਈ ਤਾਂ ਪੰਡਤ ਨੇ ਆਪ ਨੂੰ ਇੱਕ ਪੱਥਰ ਦੇ ਦਿੱਤਾ ਤੇ ਕਿਹਾ ਕਿ ਇਹ ਹੀ ਠਾਕੁਰ ਹੈ ਇਸ ਦੀ ਹੀ ਪੂਜਾ ਕਰ ਸੇਵਾ ਕਰ ਭਗਤ ਜੀ ਨੇ ਘਰ ਦੇ ਵਿੱਚ ਉਸ ਪੱਥਰ ਨੂੰ ਲਿਆਂਦਾ ਆਪ ਇਸ਼ਨਾਨ ਕੀਤਾ ਉਸ ਪੱਥਰ ਨੂੰ ਇਸ਼ਨਾਨ ਕਰਾਇਆ ਤੇ ਸਾਹਮਣੇ ਰੱਖ ਕੇ ਉਸ ਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ ਪੂਜਾ ਕਰਨ ਤੋਂ ਬਾਅਦ ਆਪ ਜੀ ਨੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਤੇ ਪੱਥਰ ਦੇ ਸਾਹਮਣੇ ਰੱਖ ਦਿੱਤਾ ਤੇ ਕਿਹਾ ਕਿ ਅਗਰ ਤੁਸੀਂ ਪਰਮਾਤਮਾ ਹੋ ਤਾਂ ਇਸ ਲੰਗਰ ਨੂੰ ਛਕੋ ਭਾਵ ਭੋਗ ਲਾਓ ਅਖੀਰ ਨੂੰ ਭਗਵਾਨ ਨੂੰ ਵੀ ਪ੍ਰਗਟ ਹੋਣਾ ਪਿਆ ਤੇ ਉਸ ਲੰਗਰ ਨੂੰ ਭੋਗ ਲਾਉਣਾ ਪਿਆ ਲੱਸੀ ਨੂੰ ਵੀ ਛਕਣਾ ਪਿਆ ਤਾਂ ਜਿਹੜਾ ਸ਼ੀਤ ਪ੍ਰਸ਼ਾਦ ਪਿੱਛੇ ਰਹਿ ਗਿਆ ਸੀ ਉਹ ਭਗਤ ਧੰਨਾ ਜੀ ਨੇ ਆਪ ਛਕਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਆਪ ਜੀ ਦੇ ਤਿੰਨ ਸ਼ਲੋਕ ਦਰਜ ਨੇ ਹਰ ਰੋਜ਼ ਸ੍ਰੀ ਰਾਹਿਰਾ ਸਾਹਿਬ ਜੀ ਦੀ ਬਾਣੀ ਤੋਂ ਪਾਦ ਆਪ ਜੀ ਦਾ ਸਲੂਕ ਪੜਿਆ ਜਾਂਦਾ ਹੈ ਗੋਪਾਲ ਤੇਰਾ ਹਰਤਾ ਅੱਜ ਭਗਤ ਧੰਨਾ ਜੀ ਦਾ ਜਨਮ ਦਿਹਾੜਾ ਹੈ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ